ਮੈਂ ਚੇਤਾਵਨੀ ਦੇਣਾ ਚਾਹੁੰਦਾ ਮੁੱਖ ਮੰਤਰੀ ਨੂੰ, ਜੇ ਤੂੰ ਸੋਚਦਾ ਹੈ ਸਾਡੇ ਲੀਡਰਸ਼ਿਪ ਤੇ, ਸਾਡੇ ਵਰਕਰਾਂ ਤੇ ਤੂੰ ਪਰਚਾ ਦੇ ਕੇ ਤੂੰ ਸੋਚਦਾ ਕਿ ਸਾਨੂੰ ਕਮਜ਼ੋਰ ਕਰੇਗਾ, ਪੂਰਾ ਝਾਲ ਵਾਲਾ ਜਿੰਨੇ ਝੂਠੇ ਪਰਚੇ ਦੇਣੇ ਆ ਦੇ ਲਾ, ਪਰ ਉਹਦੇ ਬਾਅਦ ਤੂੰ ਆਪ ਤਿਆਰ ਹੈ। ਗੈਂਗਸਟਰ ਰਾਜ ਕਰ ਰਿਹਾ ਪੰਜਾਬ 'ਚ, ਅੱਜ ਕਾਨੂੰਨ ਵਿਵਸਥਾ ਹੈ ਨਹੀਂ।
ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨਵਾਂ ਸਥਾਪਨਾ ਦਿਵਸ ਮਨਾਉਣ ਲਈ ਰਖਵਾਏ ਸ੍ਰੀ ਅਖੰਡ ਪਾਠ ਸਾਹਿਬ ਦੀ ਹਾਜ਼ਰੀ ਭਰਨ ਪਹੁੰਚੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਝੂਠੇ ਪਰਚਿਆਂ ਤੋਂ ਡਰਨ ਵਾਲਾ ਨਹੀਂ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਏ ਸਮੇਤ ਕਈ ਵਰਕਰਾਂ ਤੇ ਭਗਵੰਤ ਮਾਨ ਦੀ ਸਰਕਾਰ ਝੂਠੇ ਪਰਚੇ ਕਰ ਰਹੀ ਹੈ, ਜਿਸ ਤੋਂ ਅਕਾਲੀ ਦਲ ਡਰਨ ਵਾਲਾ ਨਹੀਂ। ਉਹਨਾਂ ਕਿਹਾ ਕਿ ਭਗਵੰਤ ਮਾਨ ਨੂੰ ਅਕਾਲੀ ਦਲ ਦਾ ਇਤਿਹਾਸ ਨਹੀਂ ਪਤਾ। ਅਕਾਲੀ ਦਲ ਦੇ ਆਗੂ ਤੇ ਵਰਕਰ ਸੰਘਰਸ਼ ਦੇ ਨਾਲ ਹੀ ਜਿਉਂਦੇ ਨੇ। ਉਹਨਾਂ ਕਿਹਾ ਕਿ ਭਗਵੰਤ ਮਾਨ ਦੇ ਤਿੰਨ ਸਾਲ ਬਕਾਇਆ ਰਹਿ ਗਏ ਨੇ। ਤਿੰਨ ਸਾਲਾਂ ਬਾਅਦ ਲੋਕ ਇਹਨਾਂ ਨੂੰ ਆਪਣੇ ਲਾਗੇ ਨਹੀਂ ਲੱਗਣ ਦੇਣਗੇ।
ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਸੋਚਦਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਡਰਾ ਕੇ, ਧਮਕਾ ਕੇ, ਪਰਚੇ ਦੇ ਕੇ ਵਰਕਰਾਂ ਨੂੰ ਡਰਾ ਲੂਗਾ। ਭਗਵੰਤ ਮਾਨ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੀ ਨਹੀਂ ਪਤਾ। ਜਿੰਨਾ ਤੁਸੀਂ ਕੋਸ਼ਿਸ਼ ਕਰੋਗੇ ਉਨਾ ਤਕੜਾ ਅਕਾਲੀ ਦਲ ਨਿਕਲ ਰਿਹਾ। ਪਹਿਲੇ ਇਹਨਾਂ ਨੇ ਬੰਟੀ ਰੋਮਾਣਾ ਤੇ ਝੂਠਾ ਕੇਸ, ਗੁਨੀਬ ਮਜੀਠੀਆ ਜੀ ਦੇ ਇੱਕ ਫਰਾਡੂਲੈਂਟ ਕੇਸ ਝੂਠਾ, ਉਹ ਵੀ ਚੀਫ ਮਿਨਿਸਟਰ ਆਪਣੇ ਆਪ ਇਨਵੋਲਵਡ ਆ ਉਹਦੇ ਚ, ਪਰ ਹੋਇਆ ਕੀ, ਹਾਈ ਕੋਰਟ ਨੇ ਸਟੇ ਕਰਤਾ। ਉਵੇਂ ਹੁਣ ਬਿਕਰਮ ਮਜੀਠੀਆ ਤੇ ਦੋ ਸਾਲ ਪੁਰਾਣਾ, ਦੋ ਸਾਲ ਤਾਂ ਇਹਨਾਂ ਤੋਂ ਕੋਈ ਚਲਾਨ ਪੇਸ਼ ਨਹੀਂ ਹੋਇਆ। ਹੁਣ ਅਸ ਬਿਕਰਮ ਮਜੀਠੀਆ ਉਹਨਾਂ ਦੇ ਖਿਲਾਫ ਲੱਗਿਆ ਤੇ ਉਹ ਤੁਸੀਂ ਸਮਨ ਭੇਜ ਦਿਓ। ਸਾਨੂੰ ਸਮਨਾਂ ਦਾ ਕੋਈ ਪ੍ਰੋਬਲਮ ਹੀ ਨਹੀਂ ਹੈ। ਕਿੰਨੇ ਮਰਜ਼ੀ ਕਿੰਨੀ ਦੇਰ ਕੱਢ ਲਓਗੇ ਸਮਨ, ਕਿੰਨੇ ਪਰਚੇ ਦੇ ਦੇਗਾ? ਮੈਂ ਸ਼ੇਅਰ ਕਰਦਾ ਤੇਰੀ ਦੇਣਾ ਤਾਂ ਮੇਰੇ ਤੇ ਪਰਚਾ ਦਿਓ। ਇਸ ਕਰਕੇ ਭਗਵੰਤ ਮਾਨ ਤੇਰੇ ਗਿਣਤੀ ਦੇ ਤਿੰਨ ਸਾਲ ਰਹਿ ਗਏ। ਤਿੰਨ ਸਾਲ ਬਾਅਦ ਲੋਕਾਂ ਨੇ ਤੈਨੂੰ ਵੰਡ ਨਹੀਂ ਦੇਣਾ, ਵੰਡ ਨਹੀਂ ਮਤਲਬ ਤਰੀਕੇ ਨਾਲ ਵੋਟਾਂ ਪਾਈਆਂ ਉਹਨੇ ਉਸੇ ਤਰੀਕੇ ਨਾਲ ਤੈਨੂੰ ਛਿੱਤਰ ਮਾਰਨਗੇ। ਇਹ ਜੀ ਹਾਲਾਤ ਭਗਵੰਤ ਮਾਨ ਨੇ ਕਰ ਦਿੱਤੀ ਹੈ। ਰੇਤੇ ਤੇ ਸਾਰਾ ਕਬਜ਼ਾ ਕਰੀ ਬੈਠੇ ਹੈ। ਅਸੀਂ ਵੀਹ ਹਜ਼ਾਰ ਕਰੋੜ ਰੁਪਏ ਅਸੀਂ ਇਕੱਠਾ ਕਰਕੇ ਦੇਵਾਂਗੇ, ਵੀਹ ਰੁਪਏ ਨਹੀਂ ਇਕੱਠਾ ਕਰਕੇ ਦਿੱਤਾ।
ਬਾਦਲ ਨੇ ਕਿਹਾ ਕਿ ਆਪ ਸਰਕਾਰ ਕੁਝ ਨਹੀਂ ਕਰ ਰਹੀ, ਰੇਤ ਤੋਂ ਵੀਹ ਹਜ਼ਾਰ ਕਰੋੜ ਰੁਪਏ ਕੀ ਵੀਹ ਰੁਪਈਏ ਨਹੀਂ ਕਮਾਏ ਗਏ, ਉਲਟਾ ਸ਼ਰਾਬ ਨੀਤੀ ਦੀ ਸੀਬੀਆਈ ਜਾਂਚ ਕਰ ਰਹੀ ਹੈ। ਪੰਜਾਬ ਅੰਦਰ ਗੈਂਗਸਟਰ ਰਾਜ ਚੱਲ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਜ਼ੀਰੋ ਹੈ। ਸੁਖਬੀਰ ਸਿੰਘ ਬਾਦਲ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਸ਼ਹੀਦ ਵਿਖੇ ਰਖਵਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਵਿੱਚ ਹਾਜ਼ਰੀ ਭਰਨ ਲਈ ਅਕਾਲੀ ਆਗੂਆਂ ਨਾਲ ਪਹੁੰਚੇ ਸਨ, ਜਿਸ ਤੋਂ ਬਾਅਦ ਉਹਨਾਂ ਨੇ ਗੁਰੂ ਘਰ ਵਿਖੇ ਸੇਵਾ ਵੀ ਕੀਤੀ ਅਤੇ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਤੁਹਾਡੇ ਤੋਂ ਜਿੰਨੀ ਵਾਹ ਲੱਗਦੀ ਹੈ ਤੁਸੀਂ ਓਨੀ ਲਗਾਓ, ਕਿਉਂਕਿ ਅਕਾਲੀ ਦਲ ਤਾਂ ਜਿਉਂਦਾ ਹੀ ਸੰਘਰਸ਼ ਦੇ ਨਾਲ ਹੈ। ਬਾਦਲ ਨੇ ਮਾਨ ਤੇ ਦੋਸ਼ ਲਾਇਆ ਕਿ ਮਾਨ ਅਕਾਲੀ ਦਲ ਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਕਦੇ ਕਿਸੇ ਦੇ ਉੱਤੇ ਪਰਚਾ ਦੇ ਦਿੰਦੇ ਨੇ, ਕਦੇ ਕਿਸੇ ਦੇ ਉੱਤੇ ਪਰਚਾ ਦੇ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਇਹ ਸਭ ਕੁਝ ਬਰਦਾਸ਼ਤ ਨਹੀਂ ਕਰਾਂਗੇ ਅਤੇ ਮਾਨ ਇਹ ਸਾਰਾ ਕੁਝ ਕਰਕੇ ਸਾਡੀ ਆਵਾਜ਼ ਨੂੰ ਦਬਾ ਨਹੀਂ ਸਕਦਾ, ਕਿਉਂਕਿ ਸਾਡੀ ਆਵਾਜ਼ ਹਮੇਸ਼ਾ ਝੂਠ ਦੇ ਖਿਲਾਫ ਉੱਠਦੀ ਆਈ ਹੈ ਤੇ ਉੱਠਦੀ ਰਹੇਗੀ। ਬਾਦਲ ਨੇ ਮਜੀਠੀਏ ਦਾ ਪੱਖ ਪੂਰਦੇ ਹੋਏ ਕਿਹਾ ਕਿ ਮਜੀਠੀਆ ਇਹਨਾਂ ਦੇ ਖਿਲਾਫ ਡਟ ਕੇ ਲੜਾਈ ਲੜ ਰਿਹਾ, ਉਹ ਆਏ ਦਿਨ ਆਪ ਦੇ ਝੂਠਾਂ ਦੇ ਖੁਲਾਸੇ ਕਰਦਾ ਰਹਿੰਦਾ ਹੈ। ਇਸੇ ਕਰਕੇ ਹੀ ਮਜੀਠੀਆ ਇਹਨਾਂ ਦੀ ਅੱਖ ਦੇ ਵਿੱਚ ਰੜਕਦਾ ਰਿਹਾ। ਇਸੇ ਕਰਕੇ ਹੀ ਇਹਨਾਂ ਨੇ ਮਜੀਠੀਏ ਦੀ ਧਰਮ ਪਤਨੀ ਦੇ ਉੱਤੇ ਝੂਠਾ ਕੇਸ ਪਾਇਆ ਹੈ, ਪਰ ਉਸ ਦਾ ਕੀ ਬਣਿਆ? ਅਦਾਲਤ ਵਿੱਚ ਉਸ ਨੂੰ ਸਟੇ ਮਿਲ ਗਿਆ। ਇਹਨਾਂ ਦੇ ਇਸੇ ਝੂਠ ਦਾ ਹੁਣ ਪਰਦਾ ਫਾਸ਼ ਹੋਇਆ। ਹੁਣ ਉਸੇ ਤਰ੍ਹਾਂ ਹੀ ਮਜੀਠੀਏ ਦੇ ਖਿਲਾਫ ਫਿਰ ਤੋਂ ਸਾਜ਼ਿਸ਼ ਰਚੀ ਜਾ ਰਹੀ ਹੈ। ਜਿਹੜਾ ਦੋ ਸਾਲ ਪੁਰਾਣਾ ਮਾਮਲਾ ਦਰਜ ਹੋਇਆ ਸੀ, ਉਸੇ ਦੇ ਆਧਾਰ ਤੇ ਹੀ ਹੁਣ ਮਜੀਠੀਆ ਨੂੰ ਫਸਾਇਆ ਜਾ ਰਿਹਾ ਹੈ। ਪਰ ਬਾਦਲ ਨੇ ਕਿਹਾ ਕਿ ਇਹ ਸਾਰਾ ਕੁਝ ਕਰਕੇ ਸਾਨੂੰ ਦਬਾ ਨਹੀਂ ਸਕਦੇ। ਪੰਜਾਬ ਦੇ ਲੋਕ ਮਾਨ ਤੇ ਕੀ ਯਕੀਨ ਕਰਨਗੇ, ਜਦ ਪੰਜਾਬ ਦਾ ਮੁੱਖ ਮੰਤਰੀ ਹੀ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਿਆ ਤੇ ਉਹ ਪੰਜਾਬ ਦੇ ਲੋਕਾਂ ਦੀ ਕੀ ਜ਼ਿੰਮੇਵਾਰੀ ਚੱਕੇਗਾ?